ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਇਹ ਸੰਦੂਖ ਆਇਆ ਸੀਗਾ ਆਪਣੇ ਕੋਲੇ ਬਰਨਾਲੇ ਤੋਂ ਤਿਆਰ ਹੋਣ ਲਈ, ਤੇ ਪਹਿਲਾਂ ਵੀ ਆਪਾਂ ਇਹਦੀਆਂ ਵੀਡੀਓ, ਸ਼ਾਰਟ ਵੀਡੀਓ ਪਾਈਆਂ ਨੇ, ਤੇ ਇਹ ਕਿੱਦਾਂ ਦਾ ਸੀਗਾ, ਕਿਹੜੀ ਹਾਲਤ ਦੇ ਵਿੱਚ ਸੀਗਾ। ਤੇ ਇਹ ਚਮਕਾਇਆ ਜੀ ਆਪਾਂ ਪੁਰਾਣਾ ਪਿੱਤਲ, ਬਿਲਕੁਲ ਕਾਲਾ ਹੋਇਆ ਪੁਰਾਣਾ ਪਿੱਤਲ ਆਪਾਂ ਪੂਰਾ, ਜਿਹੜਾ ਕਾਲਾ ਕਹਿ ਲਓ ਵੀ ਹਾਂ ਇਹਨੇ ਹੁਣ ਨਿਖਰਨਾ ਨਹੀਂ, ਇਹ ਉਹ ਪਿੱਤਲ ਆਪਾਂ ਚਮਕਾਇਆ, ਬਿਲਕੁਲ ਕਾਲਾ ਹੋਇਆ, ਮਿਹਨਤ ਲਾ ਕੇ, ਪੂਰੀ ਮਿਹਨਤ ਲਾ ਕੇ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ, ਪਿੱਤਲ ਜਿੰਨਾ ਵੀ ਮਰਜ਼ੀ ਕਾਲਾ ਹੋਇਆ ਹੋਵੇ, ਆਪਾਂ ਉਸ ਪਿੱਤਲ ਨੂੰ ਪੂਰਾ ਚਮਕਾ ਕੇ ਤੁਹਾਨੂੰ ਸੰਦੂਖ ਤਿਆਰ ਕਰਕੇ ਦੇਵਾਂਗੇ ਜੀ। ਤੁਹਾਡੇ ਘਰ ਸੰਦੂਖ ਪਿਆ, ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸਾਡੇ ਕੋਲੇ ਲੈ ਕੇ ਆਓ ਜੀ। ਸਾਡਾ ਐਡਰੈਸ ਕਰੋ ਨੋਟ, ਪਿੰਡ ਹੈਗਾ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਸੰਦੂਖ ਆਪਾਂ ਪੂਰਾ ਪ੍ਰੋਪਰ ਇਸੇ ਤਰ੍ਹਾਂ ਤਿਆਰ ਕਰਕੇ ਦੇਵਾਂਗੇ। ਅਜੇ ਇਹ ਅੱਧ 'ਚ ਆ, ਅਜੇ ਆਪਾਂ ਇਹਨੂੰ ਸਿਰਫ ਸਾਈਡਾਂ ਤੋਂ ਰਗੜਾਈ ਕੀਤੀ ਆ ਤੇ ਪਿੱਤਲ ਦੀ ਰਗੜਾਈ ਕੀਤੀ ਆ। ਕਾਲੇ ਪਿੱਤਲ ਨੂੰ ਆਪਾਂ ਬਣਾਇਆ ਜੀ ਬਿਲਕੁਲ ਨਵੇਂ ਵਰਗਾ ਰਗੜ ਕੇ, ਤੁਹਾਡੇ ਸਾਹਮਣੇ ਆ ਜੀ ਰਿਜ਼ਲਟ। ਤੇ ਪੂਰੀ ਮਿਹਨਤ ਲਾ ਕੇ ਆਪਾਂ ਕਾਲੇ ਪਿੱਤਲ ਨੂੰ ਪੂਰਾ ਚਮਕਾ ਕੇ ਦਿੰਦੇ ਆ ਜੀ। ਜਿਹਦਾ ਵੀ ਸੰਦੂਖ ਆਉਂਦਾ, ਜਿਹੜੇ ਸੰਦੂਖ ਨੂੰ ਵੀ ਪਿੱਤਲ ਪੁਰਾਣਾ ਲੱਗਿਆ ਹੁੰਦਾ, ਅਗਰ ਤੁਸੀਂ ਨਵਾਂ ਪਿੱਤਲ ਲਵਾਉਣਾ, ਤੁਸੀਂ ਸੰਦੂਖ ਨੂੰ ਨਵਾਂ ਪਿੱਤਲ ਲਵਾ ਸਕਦੇ ਹੋ। ਅਗਰ ਤੁਹਾਡੇ ਸੰਦੂਖ ਨੂੰ ਪਿੱਤਲ ਲੱਗਿਆ ਹੋਇਆ, ਉਹ ਕਾਲਾ ਹੋਇਆ, ਅਸੀਂ ਇਸੇ ਤਰ੍ਹਾਂ ਬਿਲਕੁਲ ਪੂਰਾ ਚਮਕਾ ਕੇ, ਪੂਰੀ ਮਿਹਨਤ ਲਾ ਕੇ ਤੁਹਾਡਾ ਸੰਦੂਖ ਪੂਰਾ ਪ੍ਰੋਪਰ ਤਿਆਰ ਕਰਕੇ ਦੇਵਾਂਗੇ। ਅਜੇ ਇਸ ਸੰਦੂਖ ਦਾ ਕੰਮ ਬਾਕੀ ਆ ਜੀ, ਅਜੇ ਇਹਦੀ ਰਗੜਾਈ ਕੀਤੀ ਆ, ਕਾਲਾ ਪਿੱਤਲ ਜਿਹੜਾ ਹੋਇਆ ਹੋਇਆ ਸੀ ਆਪਾਂ ਉਹ ਚਮਕਾਇਆ ਵਾ, ਤੇ ਹੁਣ ਇਹਦੀ ਮਾੜੀ ਮੋਟੀ ਮਲ੍ਹਮ ਪੱਟੀ ਰਹਿੰਦੀ ਆ ਜੀ, ਜਿੱਥੇ ਗਲੀਆਂ ਗੁਲੀਆਂ ਹੋਈਆਂ ਹੁੰਦੀਆਂ ਨੇ ਸੰਦੂਖ ਦੀਆਂ, ਮਾੜੀ ਮੋਟੀ ਲੱਕੜ ਪਾਟੀ ਹੁੰਦੀ ਆ। ਤੇ ਹੁਣ ਇਹਦੀ ਆਪਾਂ ਮਲ੍ਹਮ ਪੱਟੀ ਕਰਕੇ ਤੇ ਇਹਨੂੰ 2-3 ਘੰਟੇ ਸੁਕਾਵਾਂਗੇ। ਸੁਕਾਉਣ ਦੇ ਬਾਅਦ 'ਚੋਂ ਫੇਰ ਆਪਾਂ ਇਹਨੂੰ ਕਰਾਂਗੇ ਜੀ ਪਾਲਿਸ਼, ਕਿਉਂਕਿ ਇਹ ਪੱਤੀਆਂ ਨੇ ਜਿਹੜੀਆਂ, ਪੱਤੀਆਂ ਦੇ ਉੱਪਰੋਂ ਆਪਾਂ ਪੇਂਟ ਲਾਹਿਆ ਵਾ ਤੇ ਬਹੁਤ ਭੈੜਾ ਪੇਂਟ ਲੱਗ ਰਿਹਾ ਸੀਗਾ। ਤੇ ਹੁਣ ਇਹਨਾਂ ਦੀ ਚੁਆਇਸ ਸੀਗੀ ਸੰਦੂਖ ਵਾਲਿਆਂ ਦੀ ਵੀ ਆਪਾਂ ਇਹਨਾਂ ਨੂੰ ਪੱਤਿਆਂ ਨੂੰ ਰੰਗ ਨਹੀਂ ਕਰਨਾ ਕੋਈ ਵੀ, ਇਸੇ ਤਰ੍ਹਾਂ ਆਪਾਂ ਇਹਨੂੰ ਪਾਲਿਸ਼ ਕਰਨਾ ਵਾ ਪੱਤੀਆਂ ਨੂੰ। ਤੁਸੀਂ ਵੀ ਆਪਣਾ ਸੰਦੂਖ ਆਪਣੀ ਚੁਆਇਸ ਅਨੁਸਾਰ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਪਿੰਡ ਜੋਧਾਂ ਦੇ ਵਿੱਚ ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਨੰਬਰ ਕਰ ਲਓ ਨੋਟ, 8264144620। ਤੇ ਅੱਜ ਇੱਕ ਇਹ ਵੀਡੀਓ ਪਾ ਰਹੇ ਹਾਂ, ਤੇ ਹੁਣ ਪੂਰਾ ਪ੍ਰੋਪਰ ਤਿਆਰ ਹੋਏ ਦੀ ਆਪਾਂ ਵੀਡੀਓ ਇਹਦੀ ਪਾਵਾਂਗੇ, ਕਿਉਂਕਿ ਅਜੇ ਇਹਦੇ ਜਿਹੜੇ ਸ਼ੀਸ਼ੇ ਲੱਗੇ ਹੋਏ ਸੀਗੇ ਲੋਹੇ ਦੇ ਫਰੇਮ ਦੇ ਵਿੱਚ, ਅਜੇ ਆਪਾਂ ਉਹਨਾਂ ਨੂੰ ਵੀ ਸਫਾਈ ਕਰਕੇ ਉਹਨਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਸ਼ੀਸ਼ੇ ਸੀਗੇ ਉਹ ਵੀ ਆਪਾਂ ਲਾ ਕੇ ਫਿਕਸ ਕਰਨੇ ਆ ਜੀ। ਤੇ ਪੂਰਾ ਤਿਆਰ ਹੋਇਆ ਆਪਾਂ ਸੰਦੂਖ ਤੁਹਾਨੂੰ ਦੁਬਾਰਾ ਫੇਰ ਵੀਡੀਓ ਦੇ ਵਿੱਚ ਪਾਵਾਂਗੇ। ਜਦ ਤੱਕ ਲਈ ਆਪਣੀ ਵੀਡੀਓ ਨੂੰ ਦੇਖੋ ਤੇ ਸਾਡਾ ਨੰਬਰ ਕਰੋ ਜੀ ਨੋਟ, 8264144620। ਤੁਸੀਂ ਵੀ ਆਪਣਾ ਸੰਦੂਖ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੇ ਸੰਦੂਖ ਨਹੀਂ ਲਿਆ ਸਕਦੇ, ਅਸੀਂ ਤੁਹਾਡਾ ਸੰਦੂਖ ਤੁਹਾਡੇ ਘਰ ਆ ਕੇ ਤਿਆਰ ਕਰਾਂਗੇ ਜੀ, ਅਗਰ ਤੁਸੀਂ ਪੈਸੇ ਭਰ ਸਕਦੇ ਹੋ, ਕਿਉਂਕਿ ਘਰੇ ਆਉਣ ਦਾ ਰੇਟ ਜ਼ਿਆਦਾ ਹੁੰਦਾ ਜੀ। ਕਈ ਲੋਕ ਰੇਟ ਭਰਦੇ ਆ, ਕਈ ਲੋਕ ਰੇਟ ਨਹੀਂ ਭਰ ਸਕਦੇ। ਤਾਂ ਕਰਕੇ ਅਗਰ ਤੁਸੀਂ ਰੇਟ ਭਰ ਸਕਦੇ ਹੋ, ਤਾਂ ਤੁਸੀਂ ਆਪਣੇ ਘਰ ਬੈਠੇ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ ਜੀ ਸਾਡੇ ਕੋਲੋਂ। ਅਸੀਂ ਆਵਾਂਗੇ ਤੁਹਾਡੇ ਘਰ ਸੰਦੂਖ ਤਿਆਰ ਕਰਨ ਲਈ। ਅਗਰ ਤੁਹਾਡੇ ਕੋਲੇ ਟਾਈਮ ਹੈ ਨਹੀਂਗਾ ਸੰਦੂਖ ਭੇਜਣ ਵਾਸਤੇ, ਤਾਂ ਅਸੀਂ ਆਪਣਾ ਆਟੋ ਲੈ ਕੇ ਆਵਾਂਗੇ ਜੀ। ਆਪਣੇ ਆਟੋ ਦੇ ਵਿੱਚ ਤੁਹਾਡਾ ਸੰਦੂਖ ਲੈ ਜਾਵਾਂਗੇ। ਬਸ ਤੁਸੀਂ ਆਉਣ ਤੇ ਜਾਣ ਦਾ ਕਿਰਾਇਆ ਦੇਣਾ ਜੀ ਆਟੋ ਦਾ, ਤੇ ਅਸੀਂ ਸੰਦੂਖ ਤਿਆਰ ਕਰਕੇ ਤੁਹਾਡੇ ਘਰ ਛੱਡ ਜਾਂਗੇ। ਤੇ ਬਸ ਤੁਸੀਂ ਆਟੋ ਦਾ ਆਉਣ ਜਾਣ ਦਾ ਕਿਰਾਇਆ ਭਰਨਾ ਜੀ। ਜੋ ਸਾਡੀ ਪੇਮੈਂਟ ਆ ਤਿਆਰ ਹੋਣ ਦੀ, ਉਹ ਦੇਣੀ ਆ। ਸੰਦੂਖ ਤੁਹਾਡੇ ਘਰ ਤਿਆਰ ਕਰਕੇ ਪੂਰਾ ਪ੍ਰੋਪਰ ਛੱਡ ਜਾਂਗੇ ਜੀ। ਸਾਡਾ ਐਡਰੈਸ ਹੈਗਾ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਕੋਈ ਵੀ ਤੁਸੀਂ ਹਲ ਤਿਆਰ ਕਰਵਾਉਣਾ ਸਾਡੇ ਕੋਲੋਂ, ਉਹ ਤਿਆਰ ਕਰਵਾਓ। ਗੱਡੇ ਤਿਆਰ ਕਰਵਾਉਣੇ ਆ, ਗੱਡੇ ਤਿਆਰ ਕਰਵਾਓ। ਸੰਦੂਖ ਤਿਆਰ ਕਰਵਾਓ, ਪੇਟੀਆਂ ਤਿਆਰ ਕਰਵਾਓ, ਚਰਖੇ ਤਿਆਰ ਕਰਵਾਓ। ਹਰ ਇੱਕ ਪੰਜਾਬੀ ਸੱਭਿਆਚਾਰ ਦੇ ਚੀਜ਼ ਤੇ ਆਪਾਂ ਸਾਰਾ ਸਮਾਨ ਇਸੇ ਤਰ੍ਹਾਂ ਪੂਰੀ ਮਿਹਨਤ ਲਾ ਕੇ ਦਿਨ ਰਾਤ ਪੂਰਾ ਪ੍ਰੋਪਰ ਤਿਆਰ ਕਰਕੇ ਦਿੰਦੇ ਆ ਜੀ। ਤੁਸੀਂ ਵੀ ਸਾਡੇ ਕੋਲੋਂ ਆਪਣਾ ਸਮਾਨ ਜਿਹੜਾ ਖਰਾਬ ਹੋ ਰਿਹਾ, ਤੁਸੀਂ ਉਹਨੂੰ ਤਿਆਰ ਕਰਵਾ ਸਕਦੇ ਹੋ ਜੀ ਸਾਡੇ ਕੋਲੋਂ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਨੰਬਰ ਫੇਰ ਇੱਕ ਵਾਰੀ ਨੋਟ ਕਰ ਲਓ, 8264144620।